ਹਰਮਨ ਆਪਣਾ ਕੋਈ ਰੌਲਾ ਨਹੀਂਗਾ ਜਿਹੜਾ ਕਹਿੰਦੇ ਹਰਮਨ ਦਾ ਰੌਲਾ ਨਹੀਂਗਾ
ਦੇ ਕੇ ਆਉਣੇ ਯਾਰਾਂ ਦੋਸਤਾਂ ਨੂੰ ਜਿਨ੍ਹਾਂ ਨੂੰ ਦੇਣੇ ਆ ਸਾਰਿਆਂ ਨੂੰ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਕੰਮ
ਕੰਮ ਆਪਾਂ ਇੱਕ ਕਰਾਉਣਾ ਤੇ ਕਿਹੜਾ ਕੰਮ ਤੁਸੀਂ ਘਰ ਦਾ ਨਹੀਂ ਕਰਾਇਆ ਮੈਨੂੰ ਇੱਕ ਕੰਮ ਦੱਸ ਦਿਓ ਜਿਹੜਾ ਨਹੀਂ ਕਰਾਇਆ ਹੋਣਾ ਕੋਈ।
ਅਜੇ ਬਥੇਰੇ ਕੰਮ ਰਹਿੰਦੇ ਕਰਨ ਵਾਲੇ।
ਸਾਰਾ ਕੁਝ ਕਰਾਦਾ ਸਾਰਾ ਕੁਝ ਕਰਾਈ ਜਾਂਦੇ ਕਿਹਾ ਤੁਹਾਨੂੰ ਕਿਹੜਾ
5 ਕਿਲੋ ਹਲਵਾਈਆਂ ਟੈਸਟ ਹੀ ਕਰ ਜਾਣੀ ਮਿੱਠੀ ਆ।
ਹਲਵਾਈਆਂ ਨੇ 60 ਗਿਆ ਆਪਾਂ ਕਰ ਲਈ 70 ਤੇ ਚਾਚੇ ਨਾਲ ਕਰ ਲਈ 75 ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਲਓ ਜੀ ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ।
ਜਾ ਤੂੰ ਕੋਈ ਘਰ ਲਈ ਸਬਜੀ ਸੁਬਜੀ।
ਜਿਹੜਾ ਪਿੱਛੇ ਖਲਾਰਾ ਵੇਖ ਰਹੇ ਤੁਹਾਨੂੰ ਭਰਾ ਵਿਆਹ ਵਾਲੇ ਘਰ ਵਿੱਚ ਖਲਾਰਾ ਪੈਣਾ ਹੀ ਹੈ, ਜਦੋਂ ਮਿਸਤਰੀ ਲੱਗ ਜਾਣ ਮਿਸਤਰੀ ਕੱਢਣੇ ਸੌਖੇ ਕਿਤੇ। ਇੱਕ ਵਾਰੀ ਆ ਜਾਣ ਫਿਰ ਨਹੀਂ ਜਾਂਦੇ ਵੈ ਮਿਸਤਰੀ ਹਨਾ ਬੇਬੇ?
ਕਿੱਥੇ ਜਾਂਦੇ ਆ?
ਕੰਮ ਆਪਾਂ ਇੱਕ ਕਰਾਉਣਾ ਇੱਕ ਕੰਮ
ਕੰਮ ਵਿੱਚ ਛੱਡ ਕੇ ਕੱਢਣੇ ਪੈਣੇ ਆ।
ਕੰਮ ਆਪਾਂ ਇੱਕ ਕਰਾਉਣਾ ਤੇ ਕਿਹੜਾ ਕੰਮ ਤੁਸੀਂ ਘਰ ਦਾ ਨਹੀਂ ਕਰਾਇਆ ਮੈਨੂੰ ਇੱਕ ਕੰਮ ਦੱਸ ਦਿਓ ਜਿਹੜਾ ਨਹੀਂ ਕਰਾਇਆ ਹੋਣਾ ਕੋਈ।
ਕੰਮ ਅਜੇ ਬਥੇਰੇ ਕੰਮ ਰਹਿੰਦੇ ਕਰਨ ਵਾਲੇ।
ਸਾਰਾ ਕੁਝ ਕਰਾਦਾ ਸਾਰਾ ਕੁਝ ਕਰਾਈ ਜਾਂਦੇ ਕਿਹਾ ਤੁਹਾਨੂੰ ਕਿਹੜਾ ਕਰਾਈ ਕੀ ਜਾਂਦੇ?
ਅਜੇ ਤਾਂ ਸਾਰਾ ਹੀ ਪਿਆ ਕੰਮ ਕਰਨ ਵਾਲਾ ਹਜੇ ਬਹੁਤ ਵਾਏ ਕੰਮ।
ਤੇ ਲਓ ਮਿੱਤਰੋ ਅੱਜ ਆਪਣਾ ਆ ਜਾਣਾ ਹਲਵਾਈ ਤੇ ਤੁਹਾਨੂੰ ਪਤਾ ਵਿਆਹ ਦੇ ਡੱਬੇ ਆਪਾਂ ਜਿਹੜੇ ਬਣਾਉਣੇ ਆ ਪਹਿਲੀ ਗੱਲ ਤਾਂ ਆਪਾਂ ਡੱਬੇ ਬਣਾਉਣੇ ਘਰੇ ਬਣਾਉਣੇ ਆ ਘਰ ਦਾ ਦੁੱਧ ਆਪਣਾ ਘਰ ਦਾ ਆਪਣਾ ਖੋਆ ਹੋਣਾ ਵਾ ਤੇ ਘਰ ਦੀਆਂ ਗਾਜਰਾਂ ਲਿਆਉਣੀਆਂ ਆਪਾਂ ਚਲੋ ਗਾਜਰਾਂ ਮੰਡੀ 'ਚ ਲੈਣੀਆਂ ਮਤਲਬ ਘਰ ਦੀਆਂ ਹੋ ਗਈਆਂ ਉਹ ਵੀ ਗਾਜਰਾਂ ਤੇ ਜਿਹੜਾ ਸਾਰਾ ਉਹ ਘਰ ਦਾ ਬਣਾਉਣਾ ਆਪਾਂ ਜਿਹੜੀ ਬਰਫੀ ਗਜਰੇਲਾ ਬਣਾਉਣਾ ਠੀਕ ਹੈ ਨਾ?
ਹਾਂਜੀ ਵਧੀਆ।
ਜੇ ਕਿਸੇ ਨੂੰ ਆਪਾਂ ਡੱਬਾ ਦੇ ਕੇ ਆਈਏ ਅਗਲਾ ਚਾਹ ਨਾਲ ਸਵੇਰੇ ਖਾਵੇ ਤਾਂ ਹੀ ਜਿਹੜੇ ਤੁਹਾਨੂੰ ਪਤਾ ਬਾਜ਼ਾਰ ਵਾਲੇ ਹੁੰਦੇ ਆ ਆਪਣੇ ਡੱਬੇ ਵਾਧੂ ਆਏ ਖਾਦੇ ਨਹੀਂ ਜਾਂਦੇ ਉਹ। ਇੱਕ ਗੱਲ ਤੁਸੀਂ ਵੀ ਨੋਟ ਕੀਤੀ ਨਹੀਂ ਖਾਦੇ ਜਾਂਦੇ ਤੇ ਆਪਾਂ ਮਿੱਠਾ ਆਪਦੇ ਹਿਸਾਬ ਨਾਲ ਪਾਉਣਾ ਹਰੇਕ ਚੀਜ਼ ਆਪਦੇ ਹਿਸਾਬ ਨਾਲ ਘਰੇ ਚੀਜ਼ ਬਣਾਉਣੀ ਆ। ਸੋ ਆਪਾਂ ਜਿੰਨੇ ਵੀ ਡੱਬੇ ਦੇ ਕੇ ਆਉਣੇ ਵਿਆਹ ਵਾਲੇ ਸਾਰੇ ਆਪਾਂ ਘਰੇ ਬਣਾ ਕੇ ਸਾਰੇ ਉਹ ਦੇ ਕੇ ਆਉਣੇ ਆ। ਤੁਸੀਂ ਕੀ ਕਹਿਣਾ ਚਾਹੋਗੇ ਗੁਰਮੀਤ ਕੌਰ ਜੀ?
ਇਹੋ ਚੌਂਕ ਆਉਣਾ ਚਾਹੀਦੀ ਵੀ ਡੱਬੇ ਘਰ ਦੀ ਮਠਿਆਈ ਬਣਨੀ ਆ ਤੇ ਘਰ ਦੇ ਡੱਬੇ ਬਣਾ ਕੇ ਤੇ ਵੰਡ ਦੇ ਕੇ ਆਉਣੇ ਯਾਰਾਂ ਦੋਸਤਾਂ ਨੂੰ ਜਿਨ੍ਹਾਂ ਨੂੰ ਦੇਣੇ ਆ ਸਾਰਿਆਂ ਨੂੰ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਘਰ ਦੇ ਡੱਬੇ ਮਠਿਆਈ ਬਣਾ ਕੇ ਦੇਣੇ ਆ।
ਹਾਂ ਤੇ ਸੋ ਅੱਜ ਹਲਵਾਈ ਆ ਜਾਣੇ ਆ ਗਾਜਰਾਂ ਆਪਾਂ ਸਵੇਰੇ ਸਵੇਰ ਮੰਡੀ ਜਾ ਕੇ ਲੈ ਆਂਦੀਆਂ ਵਾਂ ਗਾਜਰਾਂ 60 70 ਕਿਲੋ ਗਾਜਰ ਲੱਗਣੀ ਆਪਣੀ ਉਹ ਲੈ ਆਂਦੀ ਆ ਤੇ ਦੁੱਧ ਆਪਾਂ ਨਾ ਗੁੱਗੂ ਕੇ ਫਾਰਮ ਤੋਂ ਫੜ ਲੈਣਾ ਥੋੜਾ ਕੁ ਆਪਣਾ ਹੁੰਦਾ ਵਾ ਬਾਕੀ ਜੋਤ ਘਰੋਂ ਲੈ ਆਉਣਾ ਵਾ ਢਾਈ ਤਿੰਨ ਕੁਇੰਟਲ ਦੁੱਧ ਲੱਗਣਾ ਵਾ ਤੇ ਹਲਵਾਈ ਅੱਜ ਆ ਜਾਣੇ ਆ। ਸੋ ਹੁਣ ਭਾਂਡੇ ਆਪਣੇ ਜਿਹੜੇ ਪੰਚਾਇਤੀ ਭਾਂਡੇ ਪਏ ਹੁੰਦੇ ਆਪਣੇ ਭਾਂਡੇ ਆਪਾਂ ਲੈ ਕੇ ਆਵਾਂਗੇ ਤੇ ਵਲੌਗ ਤੇ ਸਾਰਾ ਜ਼ਰੂਰ ਵੇਖਿਆ ਕਰੋ ਹੁਣ ਵਿਆਹ ਵਾਲੇ ਵਲੌਗ ਤੇ ਕੋਈ ਸਕਿੱਪ ਨਹੀਂ ਕਰਨਾਗਾ। ਤੇ ਜਦੋਂ ਵਿਆਹ ਆ ਗਿਆ ਆਪਣਾ ਨੇੜੇ ਉਦੋਂ ਤੁਹਾਨੂੰ ਸਾਰੇ ਰੀਤੀ ਰਿਵਾਜ ਸ਼ਗਨ ਜਿਹੜੇ ਹੋਣੇ ਸ਼ਗਨ ਵਿਆਹ ਸਾਰੇ ਵਿਖਾਵਾਂਗੇ ਤੇ ਬਾਕੀ ਘਰ ਆਪਣਾ ਰੈਡੀ ਹੋ ਜਾਣਾ ਵੱਧ ਤੋਂ ਵੱਧ ਮਹਾ 10 ਦਿਨ ਆ ਨਾ।
ਹਾਂ ਦਸ ਦਿਨ ਲੱਗ ਦਸ ਦਿਨ ਮਗਰ ਮਗਰੋਂ ਵਿਆਹ ਰਹਿ ਜਾਣਾ।
ਹੋਰ ਮਹਾ 10 ਦਿਨ ਲੱਗਣੇ ਆ ਤੇ ਘਰ ਆਪਣਾ ਰੈਡੀ ਆ ਜਿਹੜਾ ਡਰਾਇੰਗ ਰੂਮ ਆ ਤੁਸੀਂ ਵਲੌਗ ਵੇਖਣਾ ਹੀ ਆ ਓਕੇ ਨੋਟ ਕਰਾਈ ਡਰਾਇੰਗ ਰੂਮ ਦੀ ਆਪਾਂ। ਤੇ ਚੈਨਲ ਕੋਲ ਆਪਣਾ ਸਬਸਕ੍ਰਾਈਬ ਸੋ ਗਾਜਰਾਂ ਗੁਜਰਾਂ ਲੈ ਕੇ ਆ ਕੇ ਸਾਰਾ ਦੁੱਧ ਭਾਂਡੇ ਟਿੰਡੇ ਲਿਆ ਕੇ ਤੇ ਘਰੇ ਬਣਾਵਾਂਗੇ ਆਪਾਂ ਗਜਰੇਲਾ ਜਿਹੜਾ ਡੱਬਾ ਦੇਖਣਾ ਆਪਾਂ ਘਰ ਦਾ ਦੇ ਕੇ ਆਵਾਂਗੇ। ਸੋ ਜਿੰਨਾ ਆਪਾਂ ਘਰ ਘਰੇਲੂ ਚੀਜ਼ ਦੇਵਾਂਗੇ ਉਨੀ ਵਧੀਆ ਵਾ ਕਿਉਂਕਿ ਮਠਿਆਈਆਂ ਖਾ ਬਿਮਾਰ ਹੀ ਹੋਣੇ ਸਾਰੇ ਸਿੱਧੀ ਗੱਲ ਆ। ਡੱਬੇ ਅੱਜ ਕੱਲ੍ਹ ਹਰੇਕ ਘਰੇ ਆਏ ਹੁੰਦੇ ਆ ਹਰੇਕ ਅੱਕਿਆ ਹੁੰਦਾ ਮਠਿਆਈ ਤੋਂ ਜਿਹੜੀ ਇਹ ਮਠਿਆਈ ਆ ਇਹ ਖਾਧੀ ਜਾਂਦੀ ਤੁਹਾਨੂੰ ਪਤਾ ਫਿਰ। ਸੋ ਬਾਕੀ ਹੁਣ ਮੈਨੂੰ ਇਹ ਦੱਸੋ ਆਪਣੇ ਵਲੌਗ ਪੰਜਾਬੀ ਚ ਆਉਂਦੇ ਜਾਂ ਨਹੀਂ ਆਉਂਦੇਗੇ? ਅੱਗੇ ਬਹੁਤ ਕਹਿੰਦੇ ਇੰਗਲਿਸ਼ ਚ ਆਉਂਦੇ ਰਹਿੰਦੇ ਵਲੌਗ ਤੇ ਮੈਨੂੰ ਇਹ ਵੀ ਇੱਕ ਕਮੈਂਟ ਕਰਕੇ ਦੱਸਿਓ। ਤੇ ਬਾਕੀ ਆਪਣੇ ਵਲੌਗ ਤੇ ਕਿੱਥੋਂ ਕਿੱਥੋਂ ਵੇਖਦੇ ਆ ਤੇ ਆਪਾਂ ਕਿਵੇਂ ਦੇ ਵਲੌਗ ਹੋਰ ਬਣਾਈਏ ਦੱਸਿਆ ਕਰੋ ਕਮੈਂਟ ਕਰਕੇ। ਕਮੈਂਟ ਵਾਲੀ ਨੇਰੀ ਲਿਆ ਦਿਆ ਕਰੋ ਨੇਰੀ। ਜਿਹੜਾ ਵੀ ਬੰਦਾ ਵਲੌਗ ਵੇਂਦਾ ਹਰੇਕ ਬੰਦਾ ਕਮੈਂਟ ਚਾਹੀਦਾ ਦਿਲ ਭੇਜੀ ਆ ਭਾਵੇਂ ਨਾਈਸ ਮਾਈਸ ਲਾਈਸ ਜੋ ਮਰਜ਼ੀ ਕਰਾਈ ਜਾਓ ਤੇ ਪਤਾ ਲੱਗਿਆ ਥੱਲੇ ਕਮੈਂਟ ਆਏ ਆ।
ਤੇ ਬਾਕੀ ਆਪਾਂ ਉਹ ਵੀ ਵਲੌਗ ਪਾਵਾਂਗੇ, ਹਰਮਨ ਆਪਣਾ ਕੋਈ ਰੌਲਾ ਨਹੀਂਗਾ ਜਿਹੜਾ ਕਹਿੰਦੇ ਹਰਮਨ ਦਾ ਰੌਲਾ ਨਹੀਂਗਾ ਕਾਰਡ ਡੱਬਾ ਹਰਮਨ ਨੂੰ ਦੇ ਕੇ ਆਉਣਾ ਵਾ, ਹਜੇ ਡੱਬੇ ਅੱਜ ਬਹਾਨੇ ਅੱਜ ਬਹਾਨੇ ਡੱਬੇ, ਹਜੇ ਡੱਬੇ ਬਣੇ ਨਹੀਂਗੇ ਬੜੇ ਮੈਨੂੰ ਕਮੈਂਟ ਆਉਂਦੇ ਕੋਈ ਰੌਲਾ ਨਹੀਂ, ਉਹ ਤੁਹਾਨੂੰ ਵਲੌਗ ਸਪੈਸ਼ਲ ਦੱਸਾਂ ਕੀ ਰੌਲਾ ਪਿਆ ਸੀ ਹਰਮਨ ਨਾਲ, ਕੀ ਗੱਲ ਹੋਈ ਸੀ। ਹਾਂ, ਬਹੁਤ ਕਮੈਂਟ ਆਈ ਜਾਂਦੇ ਐ ਵਾ ਤਾਂ ਹਰਮਨ ਨੇ ਆਉਣਾ ਜਾਂ ਨਹੀਂ ਆਉਣਾ, ਤੁਹਾਨੂੰ ਸਾਰਾ ਚਾਨਣਾ, ਸਾਰਾ ਵੇਰਵਾ ਪਾਵਾਂਗੇ, ਉਹ ਕੱਲਾ ਵਲੌਗ ਪਾਵਾਂਗੇ ਉਹ ਵਾਲਾ, ਉਹ 'ਚ ਚਾਨਣਾ ਤੁਹਾਨੂੰ ਪਾਵਾਂਗੇ ਸਾਰਾ। ਹਰਮਨ ਦਾ ਗੁੱਗੂ ਨਾਲ ਕੋਈ ਰੌਲਾ ਸੀਗਾ, ਆਪਣਾ ਪ੍ਰੈਂਕ ਵਾਲਾ ਕੋਈ ਰੌਲਾ ਨਹੀਂ ਮੇਰੇ ਨਾਲ ਕੋਈ ਪ੍ਰੈਂਕ, ਚਲੋ ਆਪਣਾ ਤਾਂ ਉਹਦਾ YouTube ਵਾਲੀ ਚੀਜ਼ YouTube ਤੇ ਰਹਿ ਜਾਂਦੀ ਆ, ਆਪਾਂ ਚਲੋ ਗੁੱਸਾ ਗਿਲਾ ਉਹਦਾ ਹੈ ਨਹੀਂਗਾ। ਤੇ ਉਹ ਤੁਹਾਨੂੰ ਵਲੌਗ ਦੱਸਾਂਗੇ, ਗੁੱਗੂ ਆਊਗਾ, ਗੁੱਗੂ ਨੂੰ ਭਾ ਕੇ ਗੁੱਗੂ ਆਪ ਦੱਸੂ ਉਹਦਾ ਕੀ ਰੌਲਾ ਹੈ, ਬੁਲਟ ਹਾਰਲੇ ਦਾ ਰੌਲਾ ਸੀ ਜਿਹੜਾ, ਉਹ ਗੁੱਗੂ ਆਪ ਦੱਸੂਗਾ। ਸੋ ਐਵੇਂ ਬਾਹਲਾ ਨਾ ਐਵੇਂ ਹੇਟ ਫੈਲਾਇਆ ਕਰੋ ਤੁਸੀਂ, ਉਹਦੇ ਕਮੈਂਟਾਂ ਜਾ ਕਰੀ ਜਾਂਦੇ, ਮੇਰੇ ਕਰੀ ਜਾਂਦੇ, ਐ ਜੋ ਸਾਡਾ ਕੋਈ ਚੱਕਰ ਹੈ ਨਹੀਂਗਾ। ਤੇ ਬਾਕੀ ਦੀ ਵਲੌਗ ਨਾਲ ਜੁੜੇ ਰਹੋ ਹੁਣ। ਭਾਜਿਆ ਭਾਜਿਆ ਜੀ ਚਾਚਾ, ਮੰਡੀ ਬੰਦ ਹੋ ਗਈ, ਆਹ ਬੰਦੇ ਦੀ ਗਲਤੀ ਨਾ ਹੋਣੀ, ਠੀਕ ਆ?
ਨਹੀਂ ਮੰਡੀ ਬੰਦ ਤਾਂ ਨਹੀਂ ਹੋਣ ਦਿੰਦੇ ਆਪਾਂ।
ਮੰਡੀ ਬੰਦ ਹੋ ਗਈ ਵੀ ਉਹ ਬੰਦੇ ਗਲਤੀ ਨਾ ਹੋਣੀ ਆ, ਇਹਨੂੰ ਸੁੱਟਣਾ ਉੱਥੇ, ਇਹਨੂੰ ਵੱਢ ਕੇ ਡੱਬੇ 'ਚ ਪਾਉਣਾ ਆਪਾਂ।
ਐਵੇਂ ਕਰ ਠੀਕ ਚਾਚਾ ਚਲੋ ਬਹਿ ਜਾਓ ਆ ਜਾਓ ਮੈਂ ਪੰਜਾਂ ਮਿੰਟਾਂ ਚ ਆਇਆ ਮੰਡੀ
ਭੱਜ ਗਏ ਭੱਜ ਗਏ ਆ, ਜਲਦੀ ਲੇਟ ਹੋ ਗਏ। ਉਹ ਜਾਂਦੇ ਈ। ਚੱਲ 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 ਚੱਲ, ਉਹ ਜਾਂਦੇ ਈ, ਚੱਲ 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 ਚੱਲ।
ਫੋਨ ਚਾਰਜ ਲਾ ਲੈਂਦੇ ਮਾੜਾ ਜਿਹਾ।
ਹੁਣ ਲਾ ਲਾ ਲਾ, ਚੱਲ ਚੱਲ, ਬਹਿ ਜਾ ਬਹਿ ਜਾ, ਜਲਦੀ ਜਲਦੀ ਚੱਲ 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 ਚੱਲ
ਅੱਜ ਨਹੀਂ ਰੁਕਦੇ ਹੋਰ ਅੱਛਾ ਕਿਵੇਂ ਗੁੱਡ
ਹੋ ਗਏ ਵਿਆਹ ਕਹਿੰਦੇ
ਠੀਕ ਹੈ ਚੱਲ ਸਤਿ ਸ੍ਰੀ ਅਕਾਲ ਜੀ ਚੱਲ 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 ਚੱਲ
ਮਾਰਨਿੰਗ ਸਤਿ ਸ੍ਰੀ ਅਕਾਲ ਸਾਰਿਆਂ ਨੂੰ
ਅੰਨੇ ਹੋ ਕਹਿੰਦੇ ਨੇ ਅੰਨੇ
ਚਾਚੇ ਠੰਡ ਲੱਗ ਗਈ ਅੱਗੇ ਡਾਲਾ ਤੋਂ ਧੰਦ ਕੇ ਵਾਹਨ ਚ ਨਾ ਲਾ ਦੀ ਕਿਤੇ।
ਅੰਦਰੋਂ ਡਾਊਨ ਵਾਲੀ ਆ ਅੰਦਰੋਂ।
ਓਏ ਅੰਦਰੋਂ ਡਾ।
ਉਹ ਨੱਪ ਹੋਵੇ ਕਿੱਥੇ ਕਰਤੀ ਹਜੇ ਅੰਦਰੋਂ
ਅੰਦਰੋਂ ਹੀ ਕਰਤੀ ਆ ਮੰਮਾ
ਹੋਰ ਕਿਤੇ ਕਿਤੇ ਇਥੋਂ ਵਾਹਨ ਚ ਪੜਨੀਆਂ ਪੈਣ ਗਾਜਰਾਂ ਕਿਤੇ।
ਉਹ ਨੱਪ ਸ਼ੀਸ਼ਾ ਜਿਹਾ ਯਾਰ ਇੱਧਰਲੇ ਬੰਨੇ
ਕਿੱਥੇ ਸ਼ੀਸ਼ਾ?
ਉਹ ਕਰਤਾ ਅੰਨਾ ਵਾ। ਰਹਿੰਦੇ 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 ਐਵੇਂ ਮਰੀ ਜਾਂਦਾ, ਦਿਮਾਗ ਖਰਾਬ ਹੈ ਇਹਦੀਆਂ
ਆ ਰਿਹਾ ਸ਼ੀਸ਼ਾ ਤਾਂ
ਹੁਣ ਹੋਇਆ ਹੁਣ ਹੋਇਆ ਦੱਸੀ
ਅੱਖਾਂ ਨਹੀਂ ਖੁੱਲੀਆਂ ਅਜੇ ਤਾਂ
ਹਾਲਾ ਉਹ ਅੱਗੇ ਨੀ ਖੁੱਲਿਆ ਹੈ
ਮੈਂ ਤਾਂ ਚਾਹ ਵੀ ਪੀ ਆਇਆ। ਹੋਰ ਕੀ।
ਉਹ ਚਾਹ ਹੀ ਪੀਂਦੇ ਸਵੇਰੇ ਦਾਲਚੀਨੀ ਪੀਈ ਦੀ
ਹਾਂ ਇਹ ਦਾਲ ਚੀਨੀ ਪੀ ਕੇ ਆਏ, ਦਾਲ ਚੀਨੀ ਦਾ ਪਾ- ਮੈਂ ਜਲ ਦੂਜਾ
ਓਏ ਦਾਲ ਚੀਨੀ ਓ ਜਾਂਦੀ
ਸਾਲੇ ਚਾਹ ਪੀ ਕੇ ਮੁਸ਼ਕ ਮਾਰਦੇ ਰਹਿੰਦੇ ਸਾਲੇ ਹਨਾ।
ਜਲ ਜੀ ਦਾ ਪੀ ਕੇ ਆਇਆ। ਮੈਂ ਜਲ ਜਲ ਜੀ ਕੀ ਜਾਣਾ ਜੀਰੇ ਦੇ ਸੌਂਫ ਜਵੈਣ ਵਾਲਾ ਪਾਣੀ ਪੀ ਕੇ ਆਇਆ।
ਉਹ ਵੇਖ ਆ ਗੱਲਾਂ ਏਦਾਂ ਕਰੀਦੀ
ਇਹਨੇ ਬਾਲ ਸਾਹਿਬ ਕੱਚਾ ਦੁੱਧ ਪੀ ਕੇ ਆਏ ਆ ਹੋਵੇ।
ਹਾਂ ਆ ਜਾਂਦੇ ਹੀ
ਓਏ ਕਿਉਂ
ਅਜੇ ਚਾਹ ਪੀਣੀ ਹੈ ਕਿਤੇ ਦੁੱਧ ਪੀਤਾ ਕਦਾ ਜੀ
ਉਹ ਚੱਕ ਗਿਆ
ਹਾਂ ਕੱਚਾ ਦੁੱਧ ਪੀਤਾ ਆ, ਉਹ ਦੀਂਦਾ ਇਹਨੂੰ ਕੋ ਫੇਰ ਡਾ ਹਾਂ ਯਾਰ।
ਓਏ ਹੁਣ
ਅੰਦਰ ਕਪੜਾ ਮਾਰ ਲਾ।
ਨਾ ਯਾਰ
ਉਹ ਲਾ ਇਹਦੀ ਕੋਟੀ ਜੀ ਕਾਕੇ ਨੂੰ ਫੜਾ ਅੰਕਲ।
ਆ ਲੈ ਹੁਣ
ਨਾ ਹੁਣ ਸਹੀ ਸਹੀ ਕੀ ਹਾਲ ਬਾਹਰ ਤੋਂ ਹੁੰਦਾ।
ਇੱਧਰ ਮਾਰ ਮਾੜਾ ਨੁੱਕਰ
ਆ ਬਾਹਰ ਪਾਣੀ ਮਾਰ
ਆਲਾ
ਆ ਛੱਡ ਦੇ
ਉੱਧਰ ਉਹ ਬੈਠਾ, ਉੱਧਰ ਮਾਰੀ ਨਹੀਂ ਆ ਤੇ ਬੰਦੇ ਮਾਰੀ ਜਾਂਦਾ
ਹਾਂ ਪਰ ਸਾਲਾ ਉਧਰ ਮਾਰਦੀ ਆ।
ਹਾਂ ਸ਼ੀਸ਼ੇ ਹੀ ਬਾਹਰ ਵਾ ਨਹੀਂ ਹੋ ਗਈ ਹੋ ਗਈ ਹੋ ਗਈ, ਉਹ ਜਾਂਦੇ ਹੀ। ਧਿਆਨ ਨਾਲ ਧਿਆਨ ਨਾਲ, ਹੌਲੀ ਚੱਲ ਹੌਲੀ ਚੱਲ।
ਉਹ ਨਹੀਂ ਭਰਾਵਾ ਦੇਦਾ ਹੁਣ ਤਾਂ।
ਜੇ ਗਾਜਰਾਂ ਨਾ ਮਿਲੀਆਂ ਤੇ ਕਾਕਾ ਤੈਨੂੰ ਵੱਢ ਕੇ ਡੱਬੇ 'ਚ ਪਾ ਕੇ ਦੇ ਆਉਣਾ।
ਮੋਗੇ ਮੰਡੀ ਨਾ ਜਾਣਾ ਭਾਵੇਂ ਗਾਜਰਾਂ ਨਾ ਲੈ ਕੇ ਆਵਾਂਗੇ ਉਹ
ਤੈਨੂੰ ਮੋਗੇ ਦੀ ਮੰਡੀ ਚ ਆਵਾਂ ਵਿੱਚ ਸੋਹਣਿਆ
ਹਾਂ ਵੇਚ ਮੰਡਿਆ ਹਾਂ ਉੱਥੇ ਸਾਰਾ ਕੁਝ ਮਿਲ ਜਾਂਦਾ ਮੌਕੇ
ਉੱਥੋਂ ਆ ਉੱਥੇ ਕਾਕਾ ਵੇਚਣਾ ਉੱਥੇ ਆਪਾਂ ਤਾਂ ਉੱਥੇ ਰੇਟ ਵਧੀਆ ਕਾਕੇ ਦੇ ਮਿਲ ਜੂਗਾ।
ਇਹ ਗਾਜਰਾਂ ਲੈ ਆਏ।
ਕਾਕਾ ਵੇਚ ਕੇ ਵਿਆਹ ਕਰ ਲਈਏ ਮੈਂ ਕਹਿੰਦਾ।
ਹਾਂ ਪੰਜਾਬ ਸਰਕਾਰ ਨੂੰ ਘੱਟ ਨਹੀਂ ਹੁੰਦੀ ਕਿਤੇ
ਉਹ ਤਾਂ ਗੱਲ ਆ।
ਘਾਟੀ ਆ ਸ਼ਿਕਾਰ ਇਹਦੀ ਕੀ
ਚਲੋ ਜੀ।
ਜਾਣ ਦੇ
ਪਰਲੇ ਬੰਨੇ ਹੋਇਆ ਪਰਲੇ ਬੰਨੇ ਜੀ ਆਂਦੇ।
ਜਾਣ ਦੇ ਧੌਣ ਬਾਹਰ ਕੱਢ ਲੈ ਕਰੀ
ਪਰਾਂ ਵੇ
ਜੀ ਆਂਦੇ ਜੀ ਆਂਦੇ।
ਐ ਸਵੇਰੇ ਸਵੇਰੇ ਕਿਤੇ ਹੋਰ ਕੁੰਡਾ ਕਰ ਦੋ।
ਜਾਣ ਦੇ ਹੋਰ ਕਰ ਜਾਣ
ਹੱਥ ਦੇ ਨਾਲ ਜੀ ਕਰਕੇ ਦੇ ਮਾੜਾ ਜਿਹਾ ਅੰਦਰ ਨਹੀਂ ਕੋਈ
ਉਹ ਵੇਖ ਵੇਖ।
ਜਾਂਦੇ ਜਾਂਦੇ ਕੋਈ ਡਰ ਨਹੀਂ ਹੈ ਜਾਂਦੇ ਬਸ।
ਹੈਗਾ ਨਹੀਂ ਪਿੱਛੇ ਕੋਈ। ਇੱਥੇ ਰੁਕਦਾ ਇੱਥੇ ਹੀ। ਚਲ ਉੱਤਰ ਜੋ।
ਉੱਤਰ ਜਾ ਹੁਣ। ਚੱਲ ਬਈ।
ਮੈਂ ਭਾਵ ਦੀ ਦੁਕਾਨ
ਤੂੰ ਭਾਫ ਸੁਕਾਣਾ ਚਲਾ ਇੱਧਰ ਗਾਜਰ ਚ ਸਾਲਾ ਭਾਫ ਸੁਕਾਣਾ ਆਹੋ ਵੇਖੀ ਕਿੱਡਾ ਸਕੀਮ ਭਾਫ ਸੁਕਾਣਾ ਚੱਲ ਉੱਤਰ। ਸਕੀਮੀ ਨਾ ਬਹੁਤ ਨਾ ਭਾਫ ਦਾ ਭਾਫ ਤੂੰ ਮੇਰੇ ਮੂੰਹ ਨਾਲ ਫੂਕਾ ਮਾਰ ਕੇ ਸੁਕਾਉਣੀ।
ਭਾਵ ਦੇ ਉੱਤਰ ਮਾੜੀ ਬਾਹਰ ਲੱਗਦੀ ਬਾਹਰ
ਉਹ ਫੂਕਾ ਮਾਰ ਕੇ ਸੁਕਾਉਣੀ ਚੱਲ ਆ ਇੱਧਰ। ਚੱਲ ਚੱਲ ਵੀਰ ਮੇਰਾ ਉੱਤਰ ਕੋਈ ਲਿਹਾਜ਼ ਨਹੀਂ। ਬਾਅਦ ਚ ਲਾਈਂ ਸਨੈਪ ਜਿਹੜੀ ਉੱਤਰ ਚੱਲ।
ਉੱਤਰ ਲੱਗਾ ਚੱਲ।
ਚੱਲ ਚੱਲ ਆ ਇੱਧਰ ਆ। ਤੇਰੀ ਭਾਵ ਤਾਂ ਮੈਂ ਸਿਖਾਉਣਾ। ਸਨੈਪਚੈਟ ਆ ਬਾਅਦ ਵੇਲੀ ਸਟੋਰੀਆਂ ਆ ਜਾ ਤੇ ਮੈਂ ਦੱਸੀ ਜਾਣਾ ਬੰਦਿਆਂ ਵਾਂਗੂ ਤੈਨੂੰ ਮੈਂ ਇੱਥੇ ਲੜਾਈ ਪੈ ਨਹੀਂ ਮੈਂ ਗਾਜਰ ਮਾਰਨੀ ਸਿਰ 'ਚ ਤੇਰੇ। ਤੂੰ ਵਿਗੜਦਾ ਹੀ ਜਾਣਾ ਦਿਨੋਂ ਦਿਨ ਵਿਗੜਦਾ ਹੀ ਜਾਣਾ ਵਾ।
ਚਲੋ ਚਲੋ ਚਲੋ
ਮੈਂ ਉਹ ਸਾਰਾ ਚਾਚਾ ਸੌਦਾ ਵੀ ਮਾਰੀ ਜਾਂਦਾ ਤੁਸੀਂ ਗੱਡੀ 'ਚ ਨਹੀਂ ਉਤਰਨੇ ਚਾਚਾ ਸੌਦਾ ਵੀ ਮਾਰੀ ਜਾਂਦਾ ਉਹ ਵੇਂਦਾ ਉਹੀ ਤਾਂ ਗੱਲ ਆ ਉਹੀ ਇੱਥੋਂ ਹੀ ਲੈ ਜਾਂਦੇ ਆ ਨਾ ਆਪਾਂ ਥੋੜੇ ਨੇੜੇ ਹੋਣਾ ਸੀ ਇੱਥੋਂ ਹੀ ਲੈ ਜਾਣਾ ਜਾ ਕੇ ਆਪਾਂ ਕਿਹੜਾ ਦੇਖਣਾ ਸੀ ਆਪਾਂ ਕਿਹੜਾ ਦੇਖਣਾ ਸੀ
ਹੈਂ? ਚਾਚੇ ਨੇ ਗਾਚੇ ਚੱਕ ਵੀ ਲਿਆ। ਇਹ ਦਿਨੋਂ ਦਿਨ ਵਿਗੜਦਾ ਹੀ ਜਾਂਦਾ ਵਾ ਇਹ। ਇੱਥੋਂ ਹੀ ਚੱਕ ਲਾ ਬੋਲੇ ਕਿਤੇ ਨੇ। ਵਿਆਹ ਦਾ ਵਿਆਹ ਦਾ ਹੋਰ ਵੀ ਰਾਸ਼ਨ ਚਾਹੀਦਾ ਤਾਂ ਹੀ ਗਿਆ। ਗੁੱਗੂ ਗੁੱਗੂ ਨੇ ਤੈਨੂੰ ਭੇਜ ਦੇਣਾ ਸੀਗਾ। ਤੈਨੂੰ ਤਾਂ ਗੁੱਗੂ ਨੂੰ ਭੇਜ ਦੇਣਾ ਸੀ। ਬਾਈ ਨੇ ਟੋਪੀ ਬਹੁਤ ਵਧੀਆ ਲਈ ਹੋਈ ਆ। ਹੈ? ਹੈ?
ਇੰਪੋਰਟਡ ਆ।
70 ਕਿਲੋ।
70 ਕਿਲੋ ਗਾਜਰ।
ਰਜਗੇਲਾ ਬਣਾਉਣਾ।
ਸਾਡੇ ਸ਼ੁਰੂ ਨੇ ਤਿਆਰੀਆਂ
ਦੁੱਧ ਕਿੰਨਾ 5 ਕਿਲੋ
ਇਹ 70 ਕਿਲੋ ਠੀਕ ਆ ਗਾਜਰ?
ਤਿਆਰੀਆਂ ਸ਼ੁਰੂ ਹੈ ਜੀ ਠੀਕ ਹੈ ਜੀ ਠੀਕ ਹੈ ਜੀ। ਤੁਸੀਂ ਕਿੰਨੀ ਖਾਣੀ ਜੀ
ਆਪਾਂ ਤਾਂ ਖਾ ਹੀ ਜਾਣੀ ਇੰਨੀ ਮਿਲਣੀ
ਇਹ ਖਾਂਦਾ ਨਹੀਂਗਾ ਤੈਨੂੰ ਪਤਾ ਹੀ ਆ।
ਰਗੜਦਾ ਹੀ ਆ।
ਹਾਂਜੀ ਸੌਰੀ ਆ ਲਈ ਯਾਰ ਰਗੜ ਦਿੰਦਾ ਇਹ ਆਪਣਾ ਯਾਰ ਕੀ ਹਾਲ ਮੀਟ ਮਾਈ ਬ੍ਰਦਰ ਦਾ ਬ੍ਰਦਰ ਬਸ ਇਹ- ਇਹਨੇ ਹੀ ਆਪਣੇ ਤਰਫ ਪਾਉਣੀ ਹੈ ਜੇ ਭਾਈ ਇਹਨੇ ਹਿਸਾਬ ਕਿਤਾਬ ਇਹੀ ਲਿਖਦਾ ਸਾਰਾ ਉਹ ਹੀ ਜਾਂਦਾ ਜੀ।
ਉਹ ਕੀ ਹਾਲ ਚਾਲ ਨੇ? ਠੀਕ ਏ।
ਨਾ ਉਹ ਵੇਖ ਲਿਖ ਜਾਂਦਾ ਕਾਪੀ ਦੇ ਪਸੰਦ ਹੀ ਆ ਗਾਜਰਾਂ ਨੂੰ ਪਸੰਦ ਕਰਨ
ਚੱਲ ਕਾਕਾ ਕਰ ਪਸੰਦ ਗਾਜਰਾਂ ਕੀ ਕਰੀ ਜਾਂਦਾ ਵਾ? ਆਹੋ ਆ ਕਿਲੋ ਦੂਜਾ।
ਕੀ ਹਾਲ ਆ ਬਾਈ ਠੀਕ ਠਾਕ ਜੇ ਵਧੀਆ ਚਾਹੀਦਾ ਜੀ ਚਾਚਾ ਕਿੱਥੇ ਗਿਆ ਚਲਾ
ਹੋਰ ਜੀ ਜਾਂ ਕਰ ਪਸੰਦ ਜਾ ਵੇਖ ਕਿਹੜਾ ਕਿਹੜਾ ਡਿਜ਼ਾਈਨ ਲੈਣਾ।
ਡਿਜ਼ਾਈਨ ਕਿਹੜਾ ਵੇਰੀਐਂਟ ਲੈਣਾ?
ਗੋਪਾਲ ਸਾਹਿਬ ਕਿੱਧਰ ਗਏ?
ਐਡੀਸ਼ਨ ਕਿਹੜਾ?
ਉਹ ਕਿਹੜਾ ਐਡੀਸ਼ਨ ਲੈਣਾ? ਕਿਹੜਾ ਵੇਰੀਐਂਟ ਚਾਹੀਦਾ ਟੌਪ
ਚਾਚਾ ਕਿੱਧਰ ਗਿਆ
ਵੇਰੀਐਂਟ ਕਿਹੜਾ ਟੋਪ
ਚਾਚਾ ਕਿੱਧਰ ਗਿਆ ਚਲਿਆ ਓਏ?
ਮਾਮਾ ਤੇ ਪਤਲਾ ਹੀ ਬਹੁਤ ਚਾਚਾ ਲੱਭਣਾ ਨਹੀਂ
ਚਾਚਾ ਉਹਨਾਂ ਦਾ ਅੱਗੇ ਲੰਘ ਗਿਆ
ਚਾਚਾ ਸਕੀਮ ਹੀ ਆ, ਸਾਰੇ ਪਾਸੇ ਰੇਟ ਪਤਾ ਕਰਕੇ ਆਊ ਪਹਿਲਾਂ ਜਾ ਕੇ।
ਐ ਆਹੀ ਹੁੰਦਾ ਸਿਆਣੇ ਬੰਦੇ ਦੀ ਗੱਲ
ਸਿਆਣੇ ਬੰਦੇ ਦੀ ਇਹ ਨਿਸ਼ਾਨੀ ਹੁੰਦੀ ਆ, ਆਪਾਂ ਨੇ ਆਪਾਂ ਇੱਥੋਂ ਚੁੱਪ ਕਰਕੇ ਲੈ ਜਾਣੀਆਂ ਹੀ ਆ।
ਹਾਂ ਆਪਾਂ ਹੁਣ
ਹਾਂ ਜੇ ਲੱਭੋ ਚਾਚਾ
ਆਪਾਂ ਹਲੇ ਇੱਧਰ ਡੀਲ ਆਪਾਂ ਇੱਧਰ ਡੀਲ ਕਰੀ ਜਾਂਦੇ, ਚਾਚਾ ਉਹਦੇ ਨਾਲ ਪੈਸੇ ਦੇ ਹੀ ਬੈਠਾ ਹੋਵੇ। ਮਾਰ ਆਵਾਜ਼ ਊਜ ਆਵਾਜ਼ ਮਾਰ।
ਚਾਚਾ ਹੂ
ਚਾਚਾ ਹੂ! ਚਾਚਾ ਹੀ ਗਵਾ
ਚਾਚਾ ਵੇਖਿਆ ਸਾਡਾ
ਆ ਚਾਚਾ ਬਈ ਚਾਚਾ ਵੇਖਿਆ ਡਾ
ਨਹੀਂ ਚਾਚਾ ਨਹੀਂ ਵੇਖਿਆ ਯਾਰ
ਸਾਡਾ ਚਾਚਾ ਨਹੀਂ ਵੇਖਿਆ ਸਾਡਾ ਚਾਚਾ ਨਹੀਂ ਵੇਖਿਆ ਆ ਜਾ ਪਤਲਾ ਜਿਹਾ
ਬਈ ਚਾਚਾ ਵੇਖਿਆ ਯਾਰ? ਚਾਚਾ ਨੇ ਵੇਖ
ਸਾਡਾ ਚਾਚਾ ਨਹੀਂ ਵੇਖਿਆ
ਚਾਚਾ ਗਵਾ ਗਿਆ ਯਾਰ ਕਿੱਧਰ ਗਿਆ?
ਮਾਮਾ ਚਾਚਾ ਹੀ ਗਵਾ ਗਿਆ।
ਚਾਚਾ ਪ੍ਰੈਸ਼ਰ ਬਣਿਆ ਹੋਇਆ, ਚਾਚਾ ਹੋਇਆ ਉਧਰ ਕਿਤੇ ਗਿਆ ਹੋਇਆ ਆਪਾਂ ਇੱਧਰ ਲੱਭੀ ਜਾਈਏ।
ਆਹੋ ਲੈ ਤੜਕਾ ਗੁਰੂਆ ਚਾਚੇ ਦਾ ਪ੍ਰੈਸ਼ਰ ਬਣੇ ਚਾਚਾ ਭਾਵੇਂ ਉਹ ਗੁੱਠੇ 'ਚ ਬੈਠਾ ਹੋਵੇ।
ਉਹ ਤਾਂ ਗੱਲ ਆ। ਉਹ ਫੋਨ ਲਾ ਲਾ ਹਾਲੇ ਲੱਭ।
ਲੈ ਫੋਨ
ਆ ਅੰਦਰੋਂ ਨਿਕਲਿਆ ਓਏ।
ਉਧਰ ਭਰਾਵਾ ਅੰਦਰ
ਆ ਓਏ। ਆ ਅੰਦਰ ਫਿਰਦਾ ਓਏ। ਉਹ ਗਾਜਰਾਂ ਖਾਈ ਜਾਂਦਾ ਅੰਦਰ।
ਖੁੰਬਾ ਲੱਭੀ ਜਾਂਦਾ ਅੰਦਰ ਉਹੀ ਗੱਲਾਂ ਨਾ ਦੱਸ।
ਯਾ ਚਾਚਾ ਚਾਚਾ ਉਹਨੇ ਚਾਚਾ ਪਰ ਚਾਚੇ ਚਾਚਾ ਭਰਾ ਮੋਟਾ ਉਹ।
ਚਾਚਾ ਅੰਦਰੋਂ ਕੋਈ ਖਾਈ ਜਾਂਦਾ ਹੋਵੇ ਚੈੱਕ ਕਰੀ ਜਾਂਦਾ ਉਹ ਐਡੀਸ਼ਨ ਆਓ
ਕੀ? ਯਾ ਚਾਚਾ ਸਾਰੀ ਮੰਡੀ ਫਰੋਲ ਆਂਦੀ ਤੂੰ ਅੰਦਰੋਂ ਨਿਕਲਿਆ। ਤੂੰ ਉਹ ਤਾਂ ਗੱਲ ਆ।
ਚਾਚਾ ਗਾਜਰ ਚੈੱਕ ਕਰਨਾ ਆ, ਕਿੰਨੀ ਕੁ ਮਿੱਠੀ ਆ।
ਚਿੱਬੜ ਦੀ ਪਾ ਦੇਣੀ। ਯਾ ਚਾਚੀ ਤੂੰ ਕਿੱਥੇ ਹੈਗਾ?
ਉਹ ਸਿੱਧਾ ਹੀ ਕਹਿਣਾ ਗ- ਗੱਡੀ 'ਚ ਹੀ ਲਵਾ ਲੈਣਾ ਸਿੱਧਾ ਮਾਲ
ਮੈਂ ਮੈਂ ਗੱਜ ਲਾ ਕੇ ਪਿਆ ਸੀ।
ਉਧਰ ਮੰਡੀ ਚਾਚਾ ਚਾਚਾ ਕਰਾਈ ਜਾਂਦੇ ਚਾਚਾ ਗਵਾ ਗਿਆ
ਚਾਚਾ ਨੇ ਗਾਜਰਾਂ ਦੀ ਨੇਰੀ ਲਈ ਆਉਂਦਾ ਇੱਥੇ
ਮੈਂ ਕਿਹਾ ਪੱਛੀ ਨੇ ਸਾਡਾ ਚਾਚਾ ਨਹੀਂ ਵੇਖਿਆ ਬਰੀਕ ਜਿਹਾ ਪਤਲਾ ਜਿਹਾ
ਹੈ?
ਸਵੇਰੇ 4:30 ਤੋੜੀ ਆ।
ਤਾਜੀ ਤਾਜੀ ਪੂਰੀ ਤਾਜੀ ਇੱਥੇ ਨਾ।
ਆ ਬਾਈ ਤੋੜਨ ਗਿਆ ਰਿਹਾ ਉਦੋਂ ਹੀ ਸਵੇਰੇ ਤੜਕੇ।
ਆ ਤੁਸੀਂ ਗਏ ਸੀ ਜੀ?
ਆਪਦੇ ਹੱਥੀਂ ਲਿਆਂਦੀ ਆ। ਆਪ ਦਸਤਾਨੇ ਨਾਲ ਹੀ ਮੈਂ ਠੰਡ ਬਹੁਤ ਸੀ।
ਚਿੱਬੜ ਕਾਕਾ ਚਿੱਬੜ ਨਾਲ।
ਇਹ ਚਾਚਾ ਨਹੀਂ ਤੇ ਬੜਾ ਚਾਚਾ ਦਾ ਮਾਣ ਚਾਚਾ ਚਾਚਾ।
ਕਾਕਾ।
ਕਾਕਾ ਕਾਕਾ ਨਾਲ ਖੜਾ ਜੀ
ਕਾਕਾ ਵੀ ਨਾਲ ਖੜਾ।
ਇੱਥੇ ਕਿਹੜੀਆਂ ਲੈਣੀਆਂ ਜੀ ਜਾਂ ਡਾਨੇ ਆ। ਤਲਾਓ ਫਿਰ ਇਹਦੇ ਚ ਕੀ ਕਰਨਾ ਵਾ ਆਪਾਂ 70 ਕਿਲੋ ਲੈਣੀਆਂ ਵਾ
ਉਹ ਵੈਰੀ ਨੇ ਪੁੱਛ ਲੈ ਕਿਹੜਾ ਟੌਪ ਮਾਡਲ ਚਾਹੀਦੀ ਆ।
ਹਾਂ ਉਹ ਪੁੱਛ ਲਓ ਕਿਹੜਾ ਐਡੀਸ਼ਨ ਆ ਟੌਪ ਆ
ਆਹੋ ਇਹਨਾਂ ਨੇ ਟੌਪ ਮਾਡਲ ਲੈਣੀ 2026 ਮਾਡਲ।
ਆ ਤੁਹਾਨੂੰ ਜੀ ਦੋ ਤਲ
ਰਜਿਸਟਰੀ ਵੀ ਰਜਿਸਟਰੀ ਹੋਣ ਦੀ ਚਾਹੀਦੀ ਆ।
ਫਰਵਰੀ ਆ ਫਰਵਰੀ ਚਾਹੀਦੀ ਆ।
ਤਲਾ ਦੋ ਜੀ ਦੋ
ਹਾਂ।
ਅੱਜ ਕਿੰਨੀ ਤਰੀਕ ਆ
ਆ ਦੋ ਤਲਾ ਦੋ ਜੀ।
ਇਹ ਟੌਪ ਮਾਡਲ ਆ ਜੀ? ਮਾਡਲ ਟੌਪ ਹੀ ਆ ਨਾ? ਕਿਹੜਾ ਵੇਰੀਐਂਟ ਹੈ ਵੇਰੀਐਂਟ ਕਿਹੜਾ? ਗਾਜਰ ਲਾਲ ਵੇਰੀਐਂਟ ਆ।
ਲਾਲ ਵੇਰੀਐਂਟ
ਸੁਲਤਾਨਪੁਰ ਵਾਲੀ ਏ। ਚੱਲ ਓਏ।
ਉਹ ਕਾਨਪੁਰ ਵਾਲੀ ਆ ਭਰਾਵਾ ਕਾਨ
ਸਾਹਮਣੇ ਸਕਾਰਪੀਓ ਦੇ ਲੌਕ ਖੋਲ ਤੇ ਵਿੱਚ ਰੱਖ।
ਚਲੋ ਜੀ
25 25
ਹੱਥ ਦੇ ਬਾਹਰ ਕੱਢ ਮਹਿੰਦੀ ਨੀ ਲੱਗੀ।
25 25 50 ਤੇ 25 25 50 ਤੇ 25 75 ਹੀ ਲੈ ਜਾਈਏ। 5 ਕਿਲੋ ਵੱਧ ਹੀ ਚੰਗੀ।
ਫੜ ਸ਼ੱਕ ਕਰਾ ਦੋ
5 ਕਿਲੋ ਹਲਵਾਈਆਂ ਟੈਸਟ ਹੀ ਕਰ ਜਾਣੀ ਮਿੱਠੀ ਆ।
ਹਲਵਾਈਆਂ ਨੇ 60 ਗਿਆ ਆਪਾਂ ਕਰ ਲਈ 70 ਤੇ ਚਾਚੇ ਨਾਲ ਕਰ ਲਈ 75
ਜਾ ਤੂੰ ਕੋਈ ਘਰ ਲਈ ਸਬਜੀ ਸੂਜੀ ਲੱਭ ਕੇ ਲੈ ਵਧੀਆ ਜੀ।
5 ਕਿਲੋ ਦਾ ਕੀ ਲੈਣਾ
ਜਾ।
ਬੰਦ ਗੋਭੀ ਨਾ ਲੈ ਆਈ।
ਵਾ?
ਵਾਹ ਖੁੱਲੀ ਗੋਭੀ ਲਿਆਈ।
ਚਾ
ਲੱਭ ਕੋਈ ਸਬਜੀ ਸੁਬਜੀ ਇੱਧਰ ਕੱਲਾ
ਲੱਭਣਾ ਕੀ ਆ ਸਾਰਾ ਸਾਹਮਣੇ ਪਿਆ ਵਾ ਲੱਭਣਾ ਕੀ ਹੈਗਾ?
ਆ ਇੱਥੇ ਆ ਸਬਜ਼ੀ ਆ ਉਹ ਲੱਭਣਾ ਕੀ ਸਾਲਾ ਜਾਂ ਥੱਲੇ ਖੂਹ ਚ ਵੜ ਕੇ
ਤੂੰ ਕੋਈ ਚੰਗੀ ਜੀ ਲਾ
ਇਹ ਆਹੋ ਖੇਤ ਚ ਆਇਆ ਵਾਂ ਵੀ ਲੱਭਣੀ
ਲਿਆਉਣੀ ਕੱਢ ਕੇ।
ਗੰਢ ਗੰਢੇ ਕੀ ਰੇਟ ਗੰਢੇ ਵੀ ਚੱਕ ਮੈਂ ਅੱਜ ਪਤਾ ਲੱਗੇ।
ਪੈਣੀ ਆ
ਬਲ ਸਾਹਿਬ ਆਇਆ ਦੇ ਦਾਂਗੇ ਵਿੱਚ ਹੀ।
ਉਹ ਚੱਕ ਲੈ ਵੀ ਆ ਜਾਓ ਫਿਰ
ਲਾਲ ਖਾਕੇ ਜੀ ਲੈ ਗੰਢੇ ਜਾਂ ਲਿਆ ਕਾ ਜਾ ਗੰਢੇ ਦਾ ਗੱਟਾ ਹੀ ਲੈ।
ਜਾ ਭੱਜ ਕੇ ਜਾ। ਚੱਲ ਵੀ ਚਾਚਾ। ਚੱਕ ਨੂੰ ਤੇ ਖੋਲ ਘੋੜੀ। ਚੱਲ ਵੇ ਮੁੰਡਿਆ ਉਹ ਹੀ ਆਂਦੇ ਚੱਲ ਫਿਰ। ਡੱਬਿਆਂ 'ਚ ਮੈਂ ਦੂਜਾ ਇਹਦਾ ਵੀ ਇਹਦੀ ਵੀ ਉਹ ਬਣਾਉਣੀ ਆ ਭਾਜੀ। ਗੰਢਿਆਂ ਦੀ।
ਗੰਡਿਆਂ ਦੀ
ਹੋਰ ਗੰਢੇ ਦੀ ਮਠਿਆਈ ਬਣਾਉਣੀ।
ਵੱਧ ਆਉਣ ਗੰਢੇ ਵਾਲੇ ਭੈਣ ਚੋ ਸਾਰਿਆਂ ਨੂੰ ਖਾ ਖਾ ਕੇ ਭਾਜੀ।
ਚੱਲ ਬਈ ਮੁੰਡਿਆ ਚੱਕ ਨੂੰ ਤੇ ਖੋਲ ਘੋੜੀ।
ਉਹ ਜਾਂਦੀ।
ਉਹ ਜਾਂਦੇ ਹੋ ਜੇ।
ਉਹ ਚੱਕ।
ਓਏ! ਮਾਰ ਦੇ ਭਾਈ ਕਾਕੇ ਤੂੰ ਵੀ। ਆ!
ਇਹ ਆਵਾਜ਼ ਕਿਹੜੀ ਮਾਰੀ ਹੈ?
ਕਾਕੇ ਦੀ ਸਵੇਰ ਵਾਲੀ ਆਵਾਜ਼ ਆ ਜੀ। ਸਵੇਰੇ ਸਵੇਰੇ ਐਵੇਂ ਨੀ ਨਿਕਲਦੀ ਆ।
ਪੇੜਾ ਪੰਜਾੜੀਆਂ ਸੁਪਨੇ ਦੇ
ਪਰ ਬਾਂਗ
ਸੁਪਨੇ ਚ
ਉਵੇਂ ਹੀ ਨਿਕਲ ਗਈ ਆ
ਵੀ ਬਾਂਗ ਦੰਦਾ ਹੁੰਦਾ ਉਹ
ਸੁਪਨੇ ਤਾਂ ਸੱਚੀ ਚ ਪੈਂਦੇ ਰਹਿੰਦੇ ਆ ਘਰੋਂ ਇਹਦੇ ਨਾ
ਗੱਲ ਚੁੰਗਲ ਨਹੀਂ ਮਾਰੀ ਮੇਰੇ
ਕਿੰਨੂ ਲੈ ਕੇ ਜਾਣੇ ਹੱਥ।
ਕਾਹਦੇ ਲਈ
ਮੇਰੇ ਗੱਲ ਚੁੰਗਲ ਨਹੀਂ ਮਾਰੀ।
ਲੈ ਮੇਰੇ ਪਾਪਾ ਜੂਸ ਪੀਂਦੇ ਆ ਕਿੰਨੂਆਂ ਦਾ।
ਕਿਹਨੂੰ ਲੈ ਕੇ ਆਣਾ? ਕਿਹਨੂੰ ਲੈ ਕੇ ਆਣਾ?
ਮੇਰੇ ਪਾਪਾ ਜੂਸ ਪੀਂਦੇ ਕਿੰਨੂ
ਉਹਦਾ ਤੇਰਾ
ਕਿਹਨੂੰ ਲੈ ਕੇ ਆਣਾ?
ਆ ਕਿੰਨੂ
ਕੱਢ ਦੂੰਗਾ ਦੋ
ਰਹਿਣ ਪਾਪੇ ਦਾ ਗਲਾ ਖਰਾਬ ਕਰਾਏਗਾ ਫਿਰ ਤੂੰ ਸਾਰਾ ਟਾਈਮ ਨਾਲ ਗਲਾ ਭਾਏਗਾ।
ਉਹ ਲੈ ਭਰਾਵਾ ਨੇ ਕਿਹਾ ਵਾ ਗੱਗੂ ਇੱਧਰ ਮੋੜ ਲਾ।
ਬਾਈ ਡਾਕਟਰਾਂ ਦੇ ਪੈਸੇ।
ਕਿੱਧਰ
ਆ ਉਧਰ ਨੂੰ ਮਗਰ ਨੂੰ ਹੈ?
ਕਿਨੂੰ ਉੱਥੇ ਲੈਣੀ ਸੀ ਆਪਾਂ।
ਮੈਂ ਡਾਕਟਰਾਂ ਦੇ ਪੈਸੇ ਲਵਾਏਗਾ।
ਉੱਥੇ ਕਦੋਂ ਕਿੰਨੂ ਹੈਗੇ
ਹੈਗੇ ਆ ਵਿੱਚ।
ਹੈਗੇ ਆ।
ਹੈਗੇ ਸੀਗੇ ਚੱਲ ਕੋਈ ਨਹੀਂ
ਵਿੱਚ ਲੱਭਣੇ ਪੈਂਦੇ ਆ ਲੱਭਣੇ ਤੂੰ ਹੀ ਗਿਆ ਹੋਣਾ।
ਲੱਭ ਲਿਓ ਯਾਰ
ਨਹੀਂ ਹੈਗੇ ਕਿਨੂੰ।
ਲੈਣੇ ਆ?
ਲੈ ਬਈ ਚੱਕ। ਬਣਾਓ ਗਜਰੇਲਾ ਤੇ ਮੰਡੋ ਮਠਿਆਈ। ਵੰਡ ਦੋ ਵੰਡ ਮਠਿਆਈ ਹੁਣ ਕੋਈ ਰਹਿ ਨਾ ਜਾਵੇ। ਹੈ? ਗਾਜਰ ਸਿੱਧੀ ਦੇ ਆਈ ਆ ਮੈਂ ਨਾ ਕਿਲੋ ਕਿਲੋ।
ਹੈ
ਗਾਜਰ ਦੇ ਆਈ ਕਿਲੋ ਕਿਲੋ ਡੱਬੇ 'ਚ ਪਾ ਕੇ।
ਇੱਕ ਇੱਕ ਕਿਲੋ ਕਿਲੋ
ਆਹ। ਹੋਰ?
ਚਲੋ ਵੀ ਖੋਲੋ ਲੌਕ
ਆਓ ਜਾਂਦੇ।
ਆਓ ਯਾ।
ਕੀ ਨਿਊਜ਼ ਆ? ਕੀ ਰਿਪੋਰਟ ਆ ਪਿੰਡ ਦੀ? ਕੋਈ ਨਵੀਂ ਤਾਜੀ? ਓ ਵਾਹਿਗੁਰੂ।
ਅਜੇ ਕੋਈ ਨਾ ਤਾਜੀ।
ਆਓ ਜਾਂਦੇ। ਇਹ ਪਿੰਡਾਂ 'ਚ ਹੀ ਮਿਲਦੀਆਂ ਨੇ ਚੀਜ਼ਾਂ ਬਈ ਅੱਜ ਕੱਲ ਤੇ ਕੁਝ ਨਹੀਂ ਹੁੰਦਾ ਜ਼ਿਆਦਾ ਦੇ ਦੇਣਗੇ।
ਬਾ ਬਾਕੀ
ਇਹਦਾ ਬਿਆਨ ਲੈ ਲਾ।
ਚੱਲ ਗਿਆ ਜੀ
ਗੁਰਦੁਆਰੇ ਜਾਣ।
ਟੈਂਟ ਪਾ ਲਿਆ ਹੈ?
ਨਾ ਜੂਸ ਜੂਸ ਚਾਹ ਲਿਆ ਅਸੀਂ ਜਾਂ
ਕਾਕਣ ਗਾਉ ਲੈ ਸੰਤਰੇ
ਤੁਹਾਡੀਆਂ ਵੱਡੀਆਂ ਗੱਲਾਂ।
ਚੀਨੀ ਵਾਲਾ ਪਾਣੀ ਪੀਨੇ ਆ।
ਸੰਤਰੇ ਲੈ ਕਾਕੇ ਨੇ ਅੱਜ।
ਤੁਹਾਡੀਆਂ ਵੱਡੀਆਂ ਗੱਲਾਂ ਭਰਾਵਾ।
ਚਾਹ ਵਾਲਾ ਕਾਕਾ ਕਾਕਾ ਪੀਆ ਚਾਹ। ਬਾਕੀ ਲਓ ਵੀ ਮਿੱਤਰੋ ਹਲਵਾਈ ਅੱਜ ਆ ਜਾਣੇ ਆ ਤੇ ਗਜਰੇਲਾ ਆਪਾਂ ਘਰੇ ਬਣਾ ਦੇਣਾ ਵਾ। ਜਿਹੜੇ ਡੱਬੇ ਆਪਾਂ ਵੰਡ ਕੇ ਆਉਣੇ ਮਠਿਆਈ ਵਾਲੇ ਆਪਾਂ ਘਰੇ ਬਰਫੀ ਬਣਾਉਣੀ ਘਰੇ ਗਜਰੇਲਾ। ਸੋ ਇੱਥੇ ਆਪਣਾ ਅੱਜ ਦਾ ਵਲੌਗ ਹੁੰਦਾ ਖਤਮ। ਨੈਕਸਟ ਵਲੌਗ ਤੁਹਾਨੂੰ ਫੇਰ ਵਿਖਾਉਂਦੇ ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਸੋਹਣਿਓ ਓਕੇ ਬਾਏ ਸਤਿ ਸ੍ਰੀ ਅਕਾਲ ਜੀ।